ਮੇਰੀ ਗੱਲ ਸੁਣ, ਕੱਲ ਜਾ ਕੇ ਤਾਂ ਫਾਰਮ ਭਰ ਆ
ਕਾਹਦੇ?
ਨੌਕਰੀ ਦੇ। ਬਾ
ਉਹ ਮੈਂ ਨੌਕਰੀ ਨਹੀਂ ਕਰਨੀ ਇੱਥੇ।
ਮੇਰੀ ਗੱਲ ਸੁਣ,
ਗੱਲ ਸੁਣ ਲੈ ਮੇਰੀ, ਆਹ ਰੋਜ਼-ਰੋਜ਼ ਕੰਮ ਨਹੀਂ ਚੱਲਣਾ, ਠੀਕ ਵਾ ਨਾ? ਤੂੰ ਕੰਮ ਕਰਨਾ ਕਰ, ਨਹੀਂ ਕਰਨਾ ਨਾ ਕਰ, ਮੇਰੇ ਤੋਂ ਉਮੀਦ ਨਾ ਕਰੀ, ਲੱਗੀ ਸਮਝ? ਮੇਰਾ ਬੰਦਾ ਵਾ ਨੌਕਰੀ ਪੇਸ਼ੇ ਵਾਲਾ, ਠੀਕ ਵਾ? ਮੇਰੇ ਮੇਰੇ ਤੇ ਨਾ ਵੱਲ ਵੇਖਿਆ ਕਰ ਤੂੰ।
ਡੈਡੀ ਆ ਜਿਹੜੀ ਰੋਜ਼ ਰੋਜ਼ ਦੀ ਲੜਾਈ ਆ, ਇਹ ਖਤਮ ਕਰੋ ਕਿਸ ਹਿਸਾਬ ਨਾਲ।
ਹਾਂ ਵੀ ਮੈਂ ਕੰਮ ਕਰਾਂ ਤੇ ਫੇਰ ਤੂੰ ਰਸੋਈ 'ਚ ਵੜਨਾ ਵਾ, ਮੈਂ ਰਸੋਈ 'ਚ ਬਿਲਕੁਲ ਨਹੀਂ ਵੜਨਾ, ਗੋਡੇ ਗੋਡੇ ਗਰਮੀ ਆ, ਠੀਕ ਵਾ ਨਾ?
ਕੀ ਕਰਾਂ ਯਾਰ, ਮੈਂ ਬੜਾ ਸਮਝਾਇਆ ਵਾ।
ਚੁੱਪ ਕਰਕੇ ਰਸੋਈ 'ਚ ਜਾ ਕੇ ਕੰਮ ਕਰਿਆ ਕਰ ਬਸ, ਮੇਰੇ ਕੋਲ ਉਮੀਦ ਨਾ ਕਰੀ ਕੋਈ ਵੀ ਹੋਰ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ।
ਆਹ ਵੇਖ ਲੈ ਮੰਮੀ ਕਿੱਦਾਂ ਬੋਲਣ ਡਈ ਏ।
ਮੈਂ ਤੇ ਯਾਰ ਅੱਕ ਗਿਆ ਪਿਆ ਵਾਂ, ਕੀ ਕਰਾਂ ਮੈਂ ਇਹਦਾ?
ਇਹ ਜਿਹੜੀ ਰੋਜ਼ ਰੋਜ਼ ਦੀ ਲੜਾਈ ਆ, ਮੁਕਾਓ ਕਿਸ ਹਿਸਾਬ ਨਾਲ ਬਹਿ ਕਿਤੇ।
ਕਰਦੇ ਆ ਕੋਈ ਹੱਲ ਯਾਰ ਇਹਦਾ ਵੀ।
ਹੈਂ
ਗੱਲ ਸੁਣ ਲਓ ਮੇਰੀ ਤੁਸੀਂ ਕੰਨ ਖੋਲ ਕੇ, ਤੁਹਾਨੂੰ ਇੱਕ ਵਾਰੀ ਕਹਿ ਤਾ ਜੇ, ਜਾਂ ਤੇ ਘਰੋਂ ਇਹਨਾਂ ਨੂੰ ਬਾਹਰ ਕੱਢ ਦੋ ਤੇ ਜਾਂ ਫਿਰ ਮੈਨੂੰ ਕਿਸੇ ਪਾਸੇ ਹੋਰ ਲੈ ਜਾਓ। ਮੇਰੇ ਕੋਲ ਰੋਜ਼ ਇੱਥੇ ਹਿਚਕਿਚ ਵਿੱਚ ਰਿਹਾ ਜਾਂਦਾ।
ਮੰਮੀ ਕੋਈ ਕਿ ਦਿਨ ਤੇ ਸਵਾਦ ਦਾ ਲੰਘਣ ਦੇ ਘਰ ਕੀ ਹੋ ਗਿਆ ਵਾ?
ਵੇ ਹਰ ਵਾਰੀ ਮੈਂ ਹੀ ਗਲਤ ਹੁੰਨੀ ਆ? ਗੋਡੇ ਗੋਡੇ ਗਰਮੀ ਆ, ਮੇਰੇ ਕੋਲ ਇੰਨੀ ਗਰਮੀ 'ਚ ਕੰਮ ਨਹੀਂ ਹੁੰਦਾ ਬਸ। ਉਹ ਜਿਹੜੀ ਆ ਮਹਾਰਾਣੀ ਪਟਿਆਲਾ ਬਣ ਕੇ ਬੈਠੀ ਰਹਿੰਦੀ ਆ।
ਤੇ ਕੰਮ ਵੰਡ ਲਓ। ਹਾਂ
ਅੱਛਾ ਕੰਮ ਵੰਡ ਲੋ, ਵੇ ਤੂੰ ਬਹੁਤ ਸਿਆਣਾ ਵਾ, ਕਿੱਦਾਂ ਕੰਮ ਵੰਡ ਲੋ ਹੈ? ਕਿੰਨੇ ਸਾਲ ਹੋ ਗਏ ਮੈਨੂੰ ਇਹ ਘਰ ਚ ਆਈ ਨੂੰ, ਦਸ ਸਾਲ ਨਿੱਕਾ ਵੋ ਤੇ ਹੁਣ ਉਹਦਾ ਵਿਆਹ ਹੋਇਆ ਵਾ ਤੇ ਕੰਮ ਵੰਡ ਲੋ ਖੇ ਉਹਦੇ ਨਾਲ। ਪਰੇ ਹੋ ਮਾਸਾ, ਗੱਲ ਕਰਾਂ ਤੇਰੇ ਪਿਓ ਨਾਲ ਮੈਂ।
ਡੈਡੀ ਮਸਾ ਉਧਰ ਹੋ ਯਾਰ ਇੱਕ ਮਿੰਟ।
ਪਰੇ ਹੋਵੋ, ਤੁਸੀਂ ਬਹੁਤੇ ਸਿਆਣੇ ਬਣੇ ਜੇ।
ਉਹ ਦੋਵਾਂ ਮਹੀਨਾ ਬਾਅਦ ਇੱਕ ਛੁੱਟੀ ਲਈ ਆ ਮੈਂ, ਮੇਰਾ ਕਿਤੇ ਚੱਜ ਨਾਲ ਲੰਘਣ ਦਾ ਟਾਈਮ।
ਚੱਲ ਮੇਰੀ ਗੱਲ ਸੁਣੋ, ਮੈਂ ਕੀ ਆਨੀ ਆ, ਹੌਸਲੇ ਤੇ ਮੇਰੀ ਗੱਲ ਵੀ ਸੁਣ ਲਿਆ ਕਰੋ। ਮੈਂ ਆਨੀ ਆ ਵੀ ਆਹ ਜਿਹੜਾ ਹੈਗਾ ਨਾ ਸੰਨੀ, ਇਹਨੇ ਕੀਤਾ ਕੀ ਹੈ ਘਰ ਦੇ ਵਿੱਚ? ਤੇ ਜੇ ਉਹ ਆਈ ਆ ਕੱਲ ਵਿਆਹੀ ਤੇ ਉਹ ਵੀ ਮੇਰੇ ਨਾਲ ਜਿੱਦਾਂ ਰਿਸ਼ਤਾ ਕਰਦੀ ਹੈ। ਹੈਂ, ਆਹ ਗੱਲ ਚੰਗੀ ਹੈ ਭਲਾ? ਇਹ ਕੰਮ ਬਿਲਕੁਲ ਨਹੀਂ ਚੰਗਾ ਹੈਗਾ। ਐਦਾਂ ਕਰੀਏ, ਚੁੱਪ ਕਰਕੇ ਨਾ ਇਹਨਾਂ ਨੂੰ ਕੱਢੀਏ ਹਵੇਲੀ ਵਿੱਚ, ਨਾਲੇ ਉੱਥੇ ਡੰਗਰ ਵਛਾ ਸਾਂਭਣਗੇ, ਨਾਲੇ ਵਿੱਚੇ ਟੋਕਾ ਪੱਠੇ ਪਾਈ ਜਾਣਗੇ, ਧਾਰਾਂ ਕੱਢੀ ਜੋ ਤਾਂ ਆਪਣਾ ਕੰਮ ਕਰੂ, ਨਾਲੇ ਲੱਗੂ ਇਹਨੂੰ ਪਤਾ ਜਿਹੜੇ ਮੇਰੇ ਨਾਲ ਜਿੱਦਾਂ ਕਰਦੀ ਕੰਮ ਦੀਆਂ। ਠੀਕ ਵਾ ਨਾ?
ਮੰਮੀ ਮੇਰੀ ਸੁਣ ਗੱਲ, ਤੇਰੇ ਦਿਮਾਗ ਨੂੰ ਕੀ ਹੋ ਗਿਆ ਵਾ?
ਕਿਉਂ, ਕੀ ਗੱਲ ਆ?
ਹੈਂ ਐਡਾ ਵਧੀਆ ਚਾਚਾ ਮੇਰਾ। ਹੈਂ
ਵੇ ਚੁੱਪ ਕਰ ਜਾ, ਜੱਦਾ ਚਾਚੇ ਦਾ ਚੰਗਾ ਚਾਚਾ, ਤੇਰਾ ਕੀ ਕੰਮ ਵਿੱਚ ਘਰ ਬਹਿਣ ਦਾ? ਚੱਲ ਉੱਠ ਨਿਕਲ ਬਾਹਰ ਇੱਥੋਂ, ਠੀਕ ਵਾ? ਜੋ ਦੋ ਵੱਡੇ ਗੱਲਾਂ ਕਰਦੇ ਹੋਣ ਨਾ ਤੇ ਵਿੱਚ ਨਿਆਣੇ ਨਹੀਂ ਬੋਲਦੇ ਹੁੰਦੇ।
ਮੈਂ ਕੋਈ ਨਿਆਣਾ ਨਹੀਂ ਹੈਗਾ ਹੁਣ।
ਤੂੰ ਚੱਲ ਚੱਲ ਬਾਹਰ ਚੱਲ, ਤੇਰੀ ਮੈਂ ਸਲਾਹ ਨਹੀਂ ਲਈ, ਜੋ ਲਾਉਂਗੀ ਨਾ ਉਦੋਂ ਗੱਲ ਕਰੀ।
ਐਵੇਂ ਚਾਚੇ ਨੂੰ ਘਰੋਂ ਕੱਢਣਾ ਵਾ।
ਆ ਆਇਆ ਵੱਡਾ ਜੱਦਾ ਚਾਚੇ ਦਾ ਚਾਚਾ ਹੀ ਮੇਰਾ।
ਉਹ ਤੂੰ ਕੀ ਦੂਜੇ ਕੁ ਦਿਨ ਕਲਾ ਪਾ ਕੇ ਬਹਿ ਜਾਂਦੀ ਆ?
ਚੁੱਪ ਕਰੋ, ਮੇਰੀ ਗੱਲ ਸੁਣੋ ਤੁਸੀਂ, ਐਵੇਂ ਨਿਆਣੇ ਨਹੀਂ ਬਣੀਦਾ ਹੋਈਦਾ, ਠੀਕ ਵਾ? ਸਿਆਣੇ ਬਿਆਣੇ ਹੋ ਗਏ ਆਪਾਂ ਤੇ ਕਿੰਨੇ ਸਾਲ ਹੋ ਗਏ ਸਾਨੂੰ ਘਰ 'ਚ ਕੰਮ ਕਰਦਿਆਂ, ਨਾਲੇ ਅੱਜ ਜਿੰਨਾ ਘਰ ਬਣਾਇਆ ਵਾ ਨਾ ਸਾਰਾ ਤੁਹਾਡੀ ਮਿਹਨਤ ਦਾ ਬਣਿਆ ਵਾ। ਉਹਨੇ ਕੀਤਾ ਹੀ ਕੀ ਹੈ ਘਰ ਦੇ ਵਿੱਚ? ਤੁਸੀਂ ਸਿਆਣੇ ਬਣੋ ਤੇ ਦਿਮਾਗ ਤੋਂ ਕੰਮ ਲਓ। ਐਦਾਂ ਕਰੋ, ਆਪਣੀ ਭੈਣ ਨੂੰ ਫੋਨ ਕਰੋ ਹੁਣੇ, ਕੱਢੋ ਕੱਢੋ ਫੋਨ, ਛੇਤੀ ਕਰੋ ਤੇ ਮੇਰੇ ਸਾਹਮਣੇ ਲਾਓ ਫੋਨ, ਉਹਨੇ ਗੱਲ ਕਰਨੀ ਸਹੀ ਆਣ ਕੇ, ਠੀਕ ਵਾ ਨਾ? ਐਵੇਂ ਬਹੁਤੀਆਂ ਵੱਡੇ ਵੱਡੇ ਗੱਲਾਂ 'ਚ ਨਹੀਂ ਪਈਦਾ ਹੁੰਦਾ। ਕੱਢੋ ਕੱਢੋ ਫੋਨ ਫਟਾਫਟ।
ਆ ਜਿਹੜੀ ਤੁਹਾਡੀ ਰੋਜ਼ ਦੀ ਕਲਾ ਨਾ, ਇਹਨਾਂ ਕੋਈ ਨੁਕਸਾਨ ਕਰਾਉਣਾ ਵਾ।
ਮਕਾ ਦੋ ਇਹ ਕਲਾ, ਮਕਾ ਦੋ।
ਆਹ ਮੈਂ ਕਰਦਾ ਭੈਣ ਨੂੰ ਫੋਨ।
ਆਹ ਕਰੋ ਕਰੋ ਉਹਨੂੰ ਫੋਨ, ਉਹਨੂੰ ਕਹਿ ਵੀ ਛੇਤੀ ਆ, ਮੇਰੇ ਸਾਹਮਣੇ ਕਰੋ। ਆ ਆਣ ਕੇ ਉਹਨੇ ਗੱਲ ਨਿਬੇੜਨੀ ਆ ਬਸ।
ਹੈਲੋ, ਸਤਿ ਸ੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ। ਲੈ ਅੱਜ ਮੇਰੇ ਵੀਰ ਨੂੰ ਕਿੱਥੋਂ ਚੇਤਾ ਆ ਗਿਆ? ਅੱਛਾ, ਠੀਕ ਆ ਠੀਕ ਆ। ਲੈ ਇਹ ਕਿਹੜੀ ਗੱਲ ਕੀਤੀ ਆ ਭਲਾ, ਮੇਰਾ ਵੀਰ ਯਾਦ ਕਰੇ ਤੇ ਭੈਣ ਹਾਜ਼ਰ ਨਾ ਹੋਵੇ, ਇਹ ਕਿੱਥੇ ਲਿਖਿਆ ਵਾ? ਹਾਂ ਵੇ ਵੀਰਾ, ਮੈਨੂੰ ਤੇ ਸ਼ੁਰੂ ਤੋਂ ਹੀ ਪਤਾ ਵਾ ਤੂੰ ਤੇ ਘਸ ਗਿਆ ਕੰਮ ਕਰ ਕਰਕੇ ਸਾਂਝੇ ਘਰ ਦੇ ਵਿੱਚ। ਹੋਰ ਕੀ, ਲੈ ਮੈਂ ਤੇ ਤੇਰੇ ਪੱਖ ਦੀ ਗੱਲ ਰੱਖਣੀ ਆ। ਆਹੋ ਆਹੋ ਤੇ ਠੀਕ ਵਾ ਕਿ ਮੈਨੂੰ ਕੀ ਲੋੜ ਉਹਦੀ ਗੱਲ ਕਰਨ ਦੀ, ਉਹਨੇ ਬਣਾਇਆ ਹੀ ਕੀ ਅਜੇ ਤੱਕ? ਹਾਂ ਨਹੀਂ ਨਹੀਂ, ਤੂੰ ਨਾ ਫਿਕਰ ਕਰ ਕਿਸੇ ਗੱਲ ਦਾ, ਮੈਂ ਆਈ ਖੜੀ ਹੁਣੇ ਤੇਰੇ ਭਾਈਆਂ ਨਾਲ ਗੱਲ ਕਰਦੀ ਆ ਤੇ ਬਸ ਤੂੰ ਮੈਨੂੰ ਡੀਕ, ਵੱਧ ਤੋਂ ਵੱਧ ਘੰਟਾ ਅੱਧਾ ਘੰਟਾ ਲੱਗਣਾ ਵਾ, ਅਸੀਂ ਪਹੁੰਚੇ ਖੜੇ ਤੇਰੇ ਕੋਲ ਦੋਵੇਂ ਜੀ, ਜਿੱਦਾਂ ਕਵੇਂਗਾ ਨਾ ਉਦਾਂ ਹੀ ਕਰ ਦਾਂਗੇ। ਹਾਂ ਬਸ ਬਸ, ਭੈਣਾਂ ਹੁੰਦੀਆਂ ਕਿਹੜੇ ਕੰਮ ਨੂੰ ਆ, ਇਸੇ ਕੰਮ ਨੂੰ ਤੇ ਹੁੰਦੀਆਂ ਵਾ। ਠੀਕ ਵਾ ਨਾ? ਚੱਲ ਠੀਕ ਆ, ਰੱਖ ਫੋਨ, ਤੇਰੇ ਭਾਈਏ ਨਾਲ ਗੱਲ ਕਰਾਂ ਹੁਣੇ ਮੈਂ। ਚੰਗਾ। ਲੈ ਆ ਗਿਆ ਵੀਰ ਦਾ ਫੋਨ। ਆ ਨਿੱਕਾ ਜਿਹੜਾ ਵਾ ਨਾ, ਇਹ ਕੋਈ ਜ਼ਿਆਦਾ ਨਹੀਂ ਕਲੇਸ਼ ਕਰਦਾ, ਵਿਚਾਰਾ ਵੱਡਾ ਨੌਕਰੀ ਕਰਦਾ ਏਡੀ ਵੱਡੀ, ਹੈ ਕਿੰਨਾ ਪੈਸਾ ਲੈਣ ਡਿਆ, ਅਮੀਰ ਭਰਾ ਵਾ ਮੇਰਾ। ਤੇ ਜੇ ਮੈਂ ਉਹਦੇ ਵੱਲ ਦੀ ਗੱਲ ਨਾ ਕੀਤੀ ਤੇ ਗਰੀਬ ਨੇ ਮੈਨੂੰ ਕੀ ਦੇਣਾ ਵਾ? ਇਹਦੇ ਕੋਲ ਤੇ ਆਪਣੇ ਕੋਲ ਕੁਛ ਨਹੀਂਗਾ, ਉਹਦੇ ਤੇ ਟੁਕੜਿਆਂ ਤੇ ਪਲਣ ਡਿਆ ਵਾ ਇਹ, ਹੈ ਇਹਨੇ ਮੈਨੂੰ ਕੀ ਦੇਣਾ ਵਾ? ਮੈਂ ਤੇ ਗੱਲ ਕਰੂੰਗੀ ਵੱਡੇ ਵੀਰ ਦੀ, ਮੈਂ ਇਹਦੇ ਕੋਲ ਕੀ ਲੈਣਾ ਵਾ ਭੁੱਖ ਨੱਗ ਕੋ।
ਗਰਮੀ ਨੇ ਤਾਂ ਜਾਨ ਲੈਣੀ ਕੀਤੀ ਯਾਰ। ਦਲਜੀਤ, ਦਲਜੀਤ,
ਹਾਂਜੀ, ਆ ਗਈ।
ਪਾਣੀ ਲਿਆਈ ਯਾਰ।
ਹਲੋ ਪਾਣੀ। ਤੁਸੀਂ ਕਿੱਥੇ ਗਏ ਸੀ?
ਉਹ ਸਪਰੇਅ ਕਰਨ ਵਾਲੀ ਉਹ ਕਰਨ ਡਿਆ ਸੀ।
ਤੁਹਾਨੂੰ ਕੀ ਲੋੜ ਈ ਧੁੱਪੇ ਜਾਣ ਦੀ?
ਯਾਰ ਕੰਮ ਤਾਂ ਹੁਣ ਕਰਨਾ ਪੈਣਾ, ਮੇਰੇ ਕੋਲ ਕਿਹੜਾ ਕੋਈ ਹੋਰ ਕੰਮ ਆ।
ਤੁਹਾਨੂੰ ਤੇ ਪਤਾ ਕਦਰ ਤੇ ਤੁਹਾਡੀ ਤਾਂ ਵੀ ਨਹੀਂ ਪੈਣੀ ਹੈਗੀ।
ਉਹ ਸ਼ਦੈਣੇ ਕਦਰ ਨੂੰ ਥੋੜ੍ਹੀ ਕਰੀਦਾ ਵਾ, ਲੋੜ ਨੂੰ ਕਰੀਦਾ ਵਾ। ਮੇਰੇ ਕੋਲ ਕਿਹੜਾ ਕੋਈ ਕਾਰੋਬਾਰ ਆ, ਨਾ ਮੇਰੇ ਕੋਲ ਕੋਈ ਨੌਕਰੀ ਆ।
ਪਰ ਤੁਸੀਂ ਠੰਡੇ ਚੱਲ ਜਾਣਾ, ਤੁਸੀਂ ਧੁੱਪੇ ਕਾਹਤੋਂ ਜਾਂਦੇ ਜੇ?
ਉਹ ਯਾਰ ਜਿਹੜਾ ਕੰਮ
ਜੇ ਤੁਸੀਂ ਬਿਮਾਰ ਹੋ ਗਏ, ਬਾਅਦ 'ਚੋਂ ਤੁਹਾਨੂੰ ਕਿਹਨੇ ਪੈਸਾ ਦੇਣਾ, ਮੈਨੂੰ ਦੱਸੋ?
ਸ਼ਾਮੀ ਹੋਰ ਬੜੇ ਹੀ ਕੰਮ ਕਰਨ ਵਾਲੇ, ਤੇ ਮੈਂ ਕੀ ਕਰਾਂ ਫਿਰ?
ਫਿਰ ਉਹਨਾਂ ਕੋਲ ਮੰਗਾਂਗੇ ਕਿ ਸਾਨੂੰ ਪੈਸੇ ਦਿਓ, ਅਸੀਂ ਦਵਾਈ ਲੈਣੀ ਹੈ।
ਉਹ ਚੱਲ ਕੋਈ ਨਹੀਂ, ਵੀਰ ਵੱਡਾ ਵਾ, ਕੋਈ ਗੱਲ ਨਹੀਂ ਆ, ਉਹ ਕਿਹੜੇ ਓਪਰੇ ਆ।
ਓਪਰੇ ਤੇ ਨਹੀਂ ਆ, ਪਰ ਤੁਹਾਨੂੰ ਪਤਾ ਹੀ ਆ ਦੀਦੀ ਦਾ ਹਾਲ।
ਹਾਂ, ਕੀ ਹੋਇਆ?
ਅੱਜ ਫੇਰ ਬਿਨਾਂ ਗੱਲ ਤੋਂ ਮੇਰੇ ਨਾਲ ਲੜ ਪਏ ਆ।
ਭਾਬੀ ਕੀ ਆਂਦੇ?
ਹਾਂ, ਐਵੇਂ ਹੀ ਬਿਨਾਂ ਮਤਲਬ ਤੋਂ ਹੀ।
ਉਹ ਨਹੀਂ ਸ਼ਦੈਣੇ, ਉੱਦਾਂ ਹੀ ਗੁੱਸਾ ਹੋਣਾ ਉਹਨਾਂ ਨੂੰ ਕੋਈ ਗੱਲ ਦਾ।
ਗੁੱਸਾ ਕਦੋਂ? ਮੈਨੂੰ ਇੰਨੀਆਂ ਗੱਲਾਂ ਕੀਤੀਆਂ ਉਹਨਾਂ ਨੇ, ਕੋਈ ਹਿਸਾਬ ਨਹੀਂ। ਮੈਂ ਕੀ ਮਾੜਾ ਕੀਤਾ, ਮੈਨੂੰ ਇਹ ਨਹੀਂ ਸਮਝ ਆਉਂਦੀ।
ਉਹ ਨਹੀਂ ਨਹੀਂ,
ਆਪਾਂ ਸਾਰਾ ਘਰ ਦਾ ਕੰਮ ਕਰੀਦਾ, ਫਿਰ ਵੀ ਸਾਨੂੰ ਗੱਲਾਂ ਕਰਦੇ।
ਉਹ ਨਹੀਂ ਸ਼ਦੈਣੇ, ਤੈਨੂੰ ਗਲਤੀ ਲੱਗੀ ਆ।
ਮੈਨੂੰ ਨਹੀਂ ਗਲਤੀ ਲੱਗੀ ਗੁਰਸ਼ਰਨ, ਮੈਨੂੰ ਰੋਣਾ ਆਉਣ ਡਿਆ ਆ।
ਉਹ ਚੱਲ ਤੂੰ ਰੋ ਨਾ, ਚੁੱਪ ਕਰ, ਕੋਈ ਗੱਲ ਨਹੀਂ।
ਤੁਸੀਂ ਏਦਾਂ ਕਰੋ, ਤੁਸੀਂ ਦੀਦੀ ਨੂੰ ਫੋਨ ਕਰੋ ਹਾਂ।
ਉਹ ਯਾਰ ਦੀਦੀ ਨੂੰ ਮੈਂ ਕੀ ਫੋਨ ਕਰਾਂ, ਉਹ ਦੀਦੀ ਤਾਂ ਅੱਗੇ ਮੇਰੇ ਤੋਂ ਰੁੱਖੀ ਰੁੱਖੀ ਰਹਿੰਦੀ, ਪਤਾ ਨਹੀਂ ਕਿਹੜੀ ਗੱਲ ਤੋਂ।
ਕੀ ਪਤਾ ਕੋਈ ਗੱਲ ਕਰ ਹੀ ਦੇਣ ਸਾਡੇ ਵੱਲ ਦੀ ਵੀ।
ਮੈਂ ਤਾਂ ਕਦੀ ਕਿਸੇ ਨੂੰ ਮਾੜੀ ਨਹੀਂ ਕਹੀ। ਚੱਲ ਕੋਈ ਗੱਲ ਨਹੀਂ, ਤੂੰ ਮਨ ਨਾ ਹੌਲਾ ਕਰ, ਤੂੰ ਚੱਲ ਅੰਦਰ, ਮੈਂ ਵੇਖਦਾ ਵਾਂ।
ਚੱਲ ਅੰਦਰ ਆ ਜਾਓ, ਧੁੱਪੇ ਨਾ ਬਹੋ ਹੁਣ ਤੁਸੀਂ।
ਚੱਲ ਕੋਈ ਨਾ, ਆਉਣਾ ਮੈਂ, ਚੱਲ ਤੂੰ। ਓਏ ਸ਼ਦੈਨ ਨੂੰ ਕੀ ਪਤਾ ਵਾ, ਹੈਂ? ਕਹਿੰਦੀ ਭੈਣ ਨੂੰ ਫੋਨ ਕਰ। ਭੈਣ ਕਿਹੜੀ ਮੇਰੇ ਪੱਖ ਦੀ ਗੱਲ ਕਰਦੀ ਆ ਕੋਈ? ਉਹਨੂੰ ਤੇ ਕਦੋਂ ਮੈਂ ਆਉਂਦੀ ਘਰੇ ਮੇਰੇ ਪੁੱਛਦੀ ਵੀ ਨਹੀਂ ਮੇਰੇ ਬਾਰੇ, ਕਿੱਥੇ ਆ ਕਿੱਥੇ ਨਹੀਂ। ਮੇਰੀ ਕੋਈ ਵੈਲਿਊ ਥੋੜ੍ਹੀ ਉਹਦੀ ਨਜ਼ਰਾਂ 'ਚ। ਚਲੋ ਕੋਈ ਗੱਲ ਨਹੀਂ।
ਯਾਰ ਮੈਂ ਤੇ ਆਖਿਆ ਵੀ ਚਾਰ ਪਾਵਾਂਗੇ ਅੰਬ ਦਾ, ਅੰਬ ਤੇ ਮੇਰੇ ਹਿਸਾਬ ਨਾਲ ਸਾਰੇ ਕਿਤੇ ਦਸ ਕਿਲੋ ਨਹੀਂ ਦਿੱਤੇ ਇਹਦੇ। ਬੂਟਾ ਵੇਖ ਲੈ ਕਿੱਡਾ ਵੱਡਾ ਹੋ ਗਿਆ ਸੀ ਹਨਾ। ਚੱਲ ਯਾਰ,
ਆ ਲਓ, ਮੈਂ ਸਾਰਾ ਹੀ ਘਰ ਛਾਣ ਮਾਰਿਆ ਵਾ ਤੇ ਆਣ ਕੇ ਤੇ ਉੱਪਰ ਚੜੇ ਆ।
ਤੁਸੀਂ ਹੁਕਮ ਕਰੋ ਮਾਲਕੋ।
ਹੁਕਮ ਕਾਹਦਾ ਕਰਨਾ ਵਾ?
ਹਾਂ।
ਮੇਰੇ ਵੀਰ ਦਾ ਆਇਆ ਜੇ ਫੋਨ, ਠੀਕ ਆ ਨਾ?
ਅੱਛਾ।
ਤੇ ਮੈਨੂੰ ਨਾ ਚ ਜਵਾਬ ਨਹੀਂ ਚਾਹੀਦਾ। ਉਹਨੇ ਕਿਹਾ ਵਾ ਵੀ ਭੈਣ ਤੂੰ ਅੱਧੇ ਘੰਟੇ ਘੰਟੇ ਦੇ ਵਿੱਚ ਇੱਥੇ ਪਹੁੰਚ ਜਾ, ਤੇ ਹੁਣ ਉੱਥੇ ਜਾਣਾ ਜੇ, ਤੇ ਤੁਸੀਂ ਬਸ ਤਿਆਰ ਹੋਵੋ ਤੇ ਚੱਲੀਏ।
ਉਹ ਮਾਲਕੋ ਤੁਹਾਡੇ ਤਾਬਿਆਦਾਰ ਵਾਂ, ਉਹ ਤਾਂ ਸੁੱਖ ਸਾਂਦੀ ਆ।
ਉਹ ਸੁੱਖ ਸਾਂਦੀ ਆ, ਤੁਹਾਨੂੰ ਪਤਾ ਹੀ ਆ ਨਾ ਵੀ ਵੱਡਾ ਵੀਰ ਮੇਰਾ ਮੋਹ ਹੀ ਬੜਾ ਕਰਦਾ ਵਾ, ਠੀਕ ਆ ਨਾ?
ਹਾਂ ਹਾਂ ਹਾਂ।
ਤੇ ਕੋਈ ਘਰ ਵਿੱਚ ਨਿੱਕੀ ਮੋਟੀ ਗੱਲ ਹੋ ਗਈ ਹੋਣੀ ਆ, ਤੇ ਉਹ ਫਿਰ ਮੇਰੇ ਤੋਂ ਬਿਨਾਂ ਥੋੜੀ ਹਿਲਦਾ ਵਾ। ਏਦਾਂ ਕਰੋ, ਹੈ ਤਾਂ ਤੁਸੀਂ ਤਿਆਰ ਹੀ ਜੇ।
ਮੈਂ ਤੇ ਲੀੜੇ ਪਾਏ ਸੀ।
ਹਾਂ, ਤੇ ਮੈਂ ਵੀ ਤਿਆਰ ਵਾਂ, ਤੇ ਅਸੀਂ ਨਾ ਹੁਣ ਟਾਈਮ ਨਾ ਲਾਈਏ। ਜੇ ਅਗਲਾ ਇੱਜ਼ਤ ਕਰਦਾ ਵਾ ਨਾ, ਤੇ ਇੱਜ਼ਤ ਕਰਾਉਣੀ ਸਿੱਖੋ।
ਨਹੀਂ ਮੇਰੀ ਗੱਲ ਸੁਣ, ਬਹੁਤਾ ਜ਼ਰੂਰੀ ਕੰਮ ਆ, ਕੱਲ ਗਿਆ ਨਾ ਸਰੂਗਾ।
ਉਹ ਨਹੀਂ, ਜਦੋਂ ਤੁਹਾਨੂੰ ਮੈਂ ਪਹਿਲਾਂ ਹੀ ਕਹਿਤਾ ਵਾ ਵੀ ਹੁਣ ਵਾ ਤੇ ਬਸ ਹੁਣ ਵਾ, ਠੀਕ ਆ ਨਾ?
ਹੈਂ? ਮੈਂ ਨਾ ਬਟਾਲੇ ਕੰਮ ਜਾਣਾ ਸੀ ਥੋੜਾ ਜਿਹਾ।
ਹਾਂ, ਜਿਹੜੀ ਤੁਸੀਂ ਮੇਰੇ ਗੜੀ ਗੱਲ ਰੱਖ ਦਿੰਦੇ ਜੇ ਨਾ, ਮੈਨੂੰ ਫਿਰ ਬੜਾ ਗੁੱਸਾ ਆਉਂਦਾ ਤੁਹਾਡੇ ਤੇ। ਨਾਲੇ ਤੁਸੀਂ ਇੱਕ ਪਾਸੇ ਕਹਿ ਦਿੰਦੇ ਵੀ ਤੇਰੇ ਤੋਂ ਬਿਨਾਂ ਮੈਂ ਹਿਲਦਾ ਨਹੀਂ, ਤੇ ਇੱਕ ਪਾਸੇ ਤੁਸੀਂ ਕਹਿ ਦਿੰਦੇ ਮੈਨੂੰ ਕੰਮ ਹੀ
ਉਹ ਮੈਨੂੰ ਪਤਾ ਵਾ ਸਾਰੀ ਗੱਲ ਦਾ, ਤੇ ਹੁਣ ਇਤਨਾ ਕਰ ਵੀ ਚੱਲੀਏ ਫਿਰ।
ਆ। ਚਲੋ, ਡੀਕਣ ਡਿਆ ਹੋਣਾ ਮੇਰਾ ਵੀਰ।
ਚਲਾ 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 ਫਿਰ।
ਚਲੋ ਚਲੋ।
ਲੈ ਆ ਗਏ ਤੇਰੇ ਪੇਕਿਆਂ ਦਾ ਪਿੰਡ। ਨਾਲੇ ਮੇਰੀ ਗੱਲ ਸੁਣ ਲੈ ਇੱਕ, ਆਪਣੇ ਵੱਡੇ ਭਰਾ ਦੀ ਨਾ ਗੱਲ ਕਰੀ ਜਾਈ, ਨਿੱਕੇ ਦਾ ਵੀ ਪੂਰੀ ਮਦਦ ਕਰਨੀ ਆ।
ਤੁਸੀਂ ਨਾ ਚੁੱਪ ਹੀ ਕਰ ਜਾਓ, ਮੈਂ ਚੰਗੀ ਤਰ੍ਹਾਂ ਜਾਣਨੀ ਆ ਨਿੱਕੇ ਨੂੰ।
ਹੈਂ?
ਤੁਸੀਂ ਸਾਡੀ ਗੱਲ ਵਿੱਚ ਨਹੀਂ ਕੂਣਾ, ਬਸ ਠੀਕ ਆ ਨਾ?
ਉਹ ਮੈਂ ਤੇ ਜਿੱਥੇ ਲੋੜ ਪਈ ਕੂਣਾ ਤੇ ਪੈਣਾ ਹੀ ਆ।
ਨਹੀਂ ਨਹੀਂ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ ਵਿੱਚ ਕੂਣ ਦਾ। ਅਸੀਂ ਭੈਣ ਭਰਾ ਜਾਣੀਏ ਤੇ ਆਪਾਂ ਕੀ ਕਰਨਾ ਵਾ।
ਦੱਸਾਂ, ਜਦੋਂ ਸਾਂਝੇ ਰਿਸ਼ਤੇਦਾਰ ਹੋਈਏ ਨਾ ਤੇ ਸਾਰਿਆਂ ਦੀ ਗੱਲ ਕਰਨੀ ਚਾਹੀਦੀ ਆ, ਠੀਕ ਆ?
ਉਹ ਕੋਈ ਗੱਲ ਨਹੀਂ, ਮੈਨੂੰ ਸਾਰਾ ਪਤਾ ਵਾ ਕਿ ਕਿਹਦੀ ਗੱਲ ਕਰਨੀ ਆ ਤੇ ਕਿਹਦੀ ਨਹੀਂ ਕਰਨੀ, ਠੀਕ ਆ ਨਾ?
ਹੈਗੇ ਘਰੇ ਹੀ ਆ ਸਾਰੇ?
ਹੈਗੇ ਘਰੇ ਹੀ ਆ, ਮੇਰੇ ਵੀਰ ਨੇ ਆਪ ਫੋਨ ਕਰਕੇ ਸੱਦਿਆ ਵਾ।
ਚਲੋ ਫਿਰ।
ਤੇ ਮੇਰੀ ਗੱਲ ਸੁਣੋ ਧਿਆਨ ਨਾਲ, ਤੁਸੀਂ ਸਾਡੀ ਕਿਸੇ ਗੱਲ ਵਿੱਚ ਨਹੀਂ ਆਉਣਾ, ਠੀਕ ਆ ਨਾ?
ਯਾਰ ਉਹਨਾਂ ਪੁੱਛਣਾ ਤਾਂ ਹੈਗਾ ਵਾ ਵੀ ਭਾਈਆ ਇਤਨਾ ਠੀਕ ਵਾ, ਇਤਨਾ ਠੀਕ ਆ ਫਿਰ।
ਤੁਸੀਂ ਕਹੋ ਠੀਕ ਵਾ, ਜਿੱਦਾਂ ਕਹੋਗੇ ਉਦਾਂ ਠੀਕ ਵਾ, ਬਸ।
ਚੱਲ ਠੀਕ ਆ ਫਿਰ।
ਜਨਾਨੀਆਂ ਨੂੰ ਵੀ ਨਾ ਵੇਲਾ ਇੰਨੀ ਗਰਮੀ ਆ ਤੇ ਘਰੇ ਘਰ ਘਰ ਚੋਂ ਨਹੀਂ।
ਆਓ ਤੇ ਵੀਰ।
ਹੁਣ ਨਾ ਭੈਣ ਜੀ ਨਾਲ ਧਿਆਨ ਨਾਲ ਗੱਲ ਕਰਿਓ, ਸਾਰੀ ਆਉਣੀ ਵਾਲੀ ਹੋਣੀ ਆ।
ਲੈ ਆ ਗਈ ਆਪਦੀ ਭੈਣ।
ਆ ਆ ਗਏ ਆ।
ਮੇਰੀ ਗੱਲ ਸੁਣ, ਠੰਡੇ ਵਾਲੀ ਬੋਤਲ ਜਿਹੜੀ ਫ੍ਰਿਜ ਵਿੱਚ ਰੱਖੀ, ਜਾ ਪਾ ਕੇ ਲਿਆ।
ਹਾਂਜੀ, ਆਹੋ ਰੱਖੀ ਹੈ ਕਿ ਮੈਂ ਤਾਂ ਕਦੋਂ ਡੀਕਣ ਦੀ ਉਹਨਾਂ ਨੂੰ।
ਆ
ਚਲੋ ਤੁਸੀਂ ਕੋਈ ਨਹੀਂ, ਮੈਂ ਪਾ ਕੇ ਲਿਆਈ। ਚੰਗਾ ਹੋਇਆ ਭੈਣ ਜੀ ਆ ਗਈ ਟਾਈਮ ਨਾਲ। ਹੁਣ ਤੇ ਨਾ ਅੱਜ ਗੱਲ ਜਾਂ ਹੰਨੇ ਜਾਂ ਬੰਨੇ ਲਾ ਕੇ ਰਹਿਣਾ ਵਾ। ਇਹਨੇ ਮੈਨੂੰ ਬਹੁਤ ਜ਼ਿਆਦਾ ਸਤਾਇਆ ਵਾ, ਬਹੁਤ ਤੰਗ ਕੀਤਾ। ਨਾਲੇ ਪਤਾ ਲੱਗ ਜੂ ਇਹਨੂੰ ਜਿੱਦਾਂ ਕਰਨ ਦਾ। ਚੱਲ ਜਾ ਕੇ ਪਹਿਲਾਂ ਭੈਣ ਜੀ ਨੂੰ ਠੰਡਾ ਪਿਆਲਾ।
ਆਜੋ ਆਜੋ, ਅੰਦਰੇ ਹੋਣਾ ਮੇਰਾ ਵੀਰ ਡੀਕਦਾ ਆ।
ਅਰੇ ਸਤਿ ਸ੍ਰੀ ਅਕਾਲ ਭੈਣ।
ਵੇਖਾ ਆ ਗਿਆ। ਸਤਿ ਸ੍ਰੀ ਅਕਾਲ। ਹੋਰ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ?
ਸੁਣਾ ਵੀਰ, ਠੀਕ ਵਾ ਨਾ?
ਬਸ ਵਧੀਆ, ਆ ਜਾਓ ਆ ਜਾਓ।
ਵੇਖਿਆ ਹੀ, ਇੱਕ ਫੋਨ ਕੀਤਾ ਤੇ ਭੱਜੀ ਆ ਗਈ ਆ ਮੈਂ।
ਉਹ ਚੱਲ ਗਾ ਜਾ ਕੇ ਪਾਣੀ ਧਾਣੀ ਪੀ, ਰਾਹ ਜੀ ਰਾਤੀ ਆ।
ਉਹ ਆ ਜਾਓ, ਉੱਥੇ ਬਹਿ ਕੇ ਕਰਦੇ ਗੱਲਾਂ।
ਆਜੋ ਆਜੋ।
ਆ ਜਾ ਭਈਆ ਬਹਿ।
ਹੋਰ ਸੁਣਾਓ ਬੱਲੋ, ਤੁਹਾਡਾ ਕੀ ਹਾਲ ਆ ਫਿਰ?
ਆ ਜਾ ਵੀਰ।
ਬਸ ਵਧੀਆ ਭਈਆ। ਹੋਰ
ਕਰਨਾ ਕਰਾਉਣਾ ਕੀ ਯਾਰ, ਗਰਮੀ ਬੜੀ ਆ।
ਨਿਆਣੇ ਲੈਣੇ ਨਾਲ?
ਹੈਂ?
ਲੈ ਦੱਸ, ਨਿਆਣੇ ਸਕੂਲ ਗਏ ਸੀਗੇ ਤੇ ਭਲਾ ਵੀਰ ਦਾ ਫੋਨ ਗਿਆ ਹੋਵੇ ਤੇ ਮੈਂ ਐ ਡੀਕਦੀ ਰਹਿੰਦੀ।
ਮੈਂ ਤੇ ਉਦੋਂ ਦਾ ਡੀਕਣ ਡਿਆ ਸੀ ਤੁਹਾਨੂੰ।
ਮੈਨੂੰ ਪਤਾ ਸੀਗਾ ਤਾਂ ਹੀ ਤੇ ਮੈਂ।
ਲੈ ਆ ਗਈ ਭੈਣ ਜੀ। ਭੈਣ ਜੀ ਸਤਿ ਸ੍ਰੀ ਅਕਾਲ।
ਹੋਰ ਕੀ। ਸਤਿ ਸ੍ਰੀ ਅਕਾਲ ਭਰਜਾਈ, ਹੋਰ ਸੁਣਾ, ਠੀਕ ਵਾ?
ਹੋਰ ਹਾਂਜੀ ਠੀਕ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਹੁਤ, ਸਤਿ ਸ੍ਰੀ ਅਕਾਲ।
ਆ ਲਓ।
ਲੱਗਦਾ ਮੇਰੇ ਵੀਰ ਨੇ ਪਹਿਲਾਂ ਇੰਤਜ਼ਾਮ ਕੀਤਾ ਹੈ।
ਲੈ ਹੋਰ ਸਵੇਰ ਦੇ ਡੀਕਣ ਦੇ ਤੁਹਾਨੂੰ ਤਾਂ ਡੀਕ ਡੀਕ ਸ਼ਦਾਈ ਹੋ ਗਏ ਆਪਾਂ ਤੇ।
ਅੱਛਾ ਅੱਛਾ
ਇਹ ਸੈਰਸ ਨਾ ਫਰਿੱਜ ਭਾਰੀ ਛੱਡਦਾ ਵਾ, ਉਹਨੂੰ ਬੜੇ ਪਸੰਦ ਵਾ।
ਅੱਛਾ ਅੱਛਾ, ਠੀਕ ਆ।
ਉਹ ਮੰਮੀ ਚੱਲਿਆ ਸੀ ਬਟਾਲੇ ਨੂੰ ਤੇ ਇਹ ਫਿਰ ਕਹਿੰਦੇ ਵੀ ਕ- ਪਿੰਡੋਂ ਫੋਨ ਆ ਗਿਆ ਤੇ ਮੈਂ ਕਿਹਾ ਚੱਲ ਫੇਰਾ ਪਹਿਲਾਂ ਉੱਥੋਂ ਮਾਰ ਆਉਂਦੇ।
ਹਾਂਜੀ,
ਮੈਂ ਕਿਹਾ ਗੱਡ ਪਾਣੀ ਕਿੱਡਾ ਜ਼ਰੂਰੀ ਕੰਮ ਆ।
ਵਧੀਆ ਕੀਤਾ ਆ ਗਏ ਜੇ ਤੁਸੀਂ ਪਹਿਲਾਂ ਤੇ, ਜ਼ਰੂਰੀ ਕੰਮ ਸੀ ਤਾਂ ਹੀ ਤੇ ਫੋਨ ਕੀਤਾ ਪੈਰ ਤੇ ਤੁਹਾਨੂੰ, ਤਾਂ ਹੀ ਤੇ ਅਸੀਂ ਡੀਕਣ ਦੇ ਤੁਹਾਨੂੰ ਸਵੇਰ ਦੇ ਕਿਤੇ ਵੀ ਪਤਾ ਨਹੀਂ ਕਦੋਂ ਆਉਂਦੀ ਭੈਣ ਜੀ, ਹੁਣ ਵੀ ਆਉਂਦੀ, ਹੁਣ ਵੀ ਆਉਂਦੀ।
ਹੈਂ? ਠੀਕ ਹੈ, ਠੀਕ ਹੈ।
ਅਸੀਂ ਤੇ ਸ਼ਦਾਈ ਹੋ ਗਏ ਡੀਕ ਡੀਕ ਕੇ ਭੈਣ ਜੀ ਤੁਹਾਨੂੰ।
ਉਹ ਮੈਨੂੰ ਪਤਾ ਸੀ ਭਾਬੀ, ਤਾਂ ਹੀ ਮੈਂ ਕਿਹਾ ਵੀ ਬਟਾਲੇ ਦਾ ਕੰਮ ਤੇ ਕੱਲ ਵੀ ਹੋ ਜਾਊਗਾ, ਤੇ ਪਰ ਮੇਰੇ ਵੀਰ ਦਾ ਫੋਨ ਆ ਗਿਆ ਵਾ, ਹੁਣ ਤੁਸੀਂ ਕਿਤੇ ਨਹੀਂ ਜਾ ਸਕਦੇ।
ਆਹੋ ਕੇ ਠੀਕ ਆ ਕੇ ਚੱਲ
ਆਹੋ, ਮੈਂ ਤੇ ਗਵਾਂਢਣ ਨੂੰ ਕਿਹਾ ਹੀ ਆ ਵੀ ਨਿਆਣੇ ਆਉਣਗੇ ਤੇ ਰੋਟੀ ਰਾਟੀ ਖਵਾਲਦੀ।
ਚੱਲ ਵਧੀਆ ਕੀਤਾ।
ਆਹੋ।
ਹੁਣ ਚਲੋ ਚਲੋ ਨਾ ਕਰੋਗੇ ਵੀ ਆਏ ਆ ਤਾਂ ਫਟਾਫਟ ਨਿਕਲ ਜੀਏ ਹੁਣ।
ਨਹੀਂ ਨਹੀਂ, ਤੁਸੀਂ ਆਰਾਮ ਨਾਲ ਗੱਲਬਾਤ ਕਰੋ ਜਿਹੜੀ ਕਰਨੀ ਆ, ਮੈਂ ਠੰਡੇ ਸੁਭਾਅ ਨਾਲ ਹੀ ਆਈ ਆ।
ਠੀਕ ਆ, ਚੱਲ ਹਾਂ ਪੀਓ ਪਹਿਲਾਂ।
ਪੀ ਲਓ ਪੀ ਲਓ। ਲਓ ਜੀ, ਆਹ ਤਾਂ ਠੰਡ ਹੀ ਪੈ ਗਈ ਵੀਰ, ਇੰਨੀ ਗਰਮੀ ਆ ਨਾ ਵੀ ਪੁੱਛੋ ਹੀ ਕੁਛ ਨਾ।
ਲੈ ਵੀ ਮਜ਼ਾ ਹੀ ਆ ਗਿਆ ਪੀ ਕੇ। ਹੈ ਓਹੋ ਹੋ ਹੋ,
ਆਹ ਤੇ ਏਸੀ ਉਸੀ ਲੱਗੇ ਹੁੰਦੇ ਘਰਾਂ ਦੇ ਵਿੱਚ ਤੇ ਜਾਨ ਨੂੰ ਆਰਾਮ ਰਹਿੰਦਾ ਵਾ। ਜੇ ਕਿਤੇ ਏਸੀ ਨਾ ਲੱਗੇ ਹੋਣ ਫਿਰ ਤਾਂ ਬੰਦਾ ਫੁੜਕੀ ਜਾਵੇ।
ਨਾ ਅਸੀਂ ਤੇ ਏਸੀ ਤੋਂ ਬਿਨਾਂ ਇੱਕ ਮਿੰਟ ਹੀ ਨੀ ਰਹਿੰਦੇ, ਤੇ ਚੌਵੀ
ਐਤਕੀ ਤੇ ਗਰਮੀ ਪਈ ਬੜੀ ਆ। ਤੇ
ਮੈਨੂੰ ਪਤਾ ਵਾ।
ਘੰਟੇ ਏਸੀ ਚੱਲਦਾ ਰਹਿੰਦਾ ਵਾ, ਤਾਂ ਠੰਡੇ ਦੀਆਂ ਬੋਤਲਾਂ ਲੈ ਕੇ ਸਾਇਰਸ ਫਰਿੱਜ ਭਾਰੀ ਛੱਡਦਾ ਵਾ।
ਲੈ
ਦੋ ਤਿੰਨ ਮੈਂ ਫਰਿੱਜ ਚਲਾ ਛੱਡਦੀ ਆ, ਥੱਲੇ ਤੇ ਕੁਛ ਬਣਦਾ ਹੀ ਨੀ ਹੁਣ ਫਰਿੱਜਾਂ ਦੇ ਤੇ।
ਭਾਬੀ, ਮੇਰੀ ਗੱਲ ਸੁਣ ਭਾਬੀ, ਵੀਰ ਮੇਰਾ ਏਡੀ ਵੱਡੀ ਨੌਕਰੀ ਕਰਨ ਡਿਆ ਵਾ, ਹੈ ਡੇਢ ਲੱਖ ਰੁਪਈਆ ਕਮਾਉਣ ਡਿਆ ਵਾ, ਤੇ ਜੇ ਅਜੇ ਵੀ ਨਾ ਏਸੀ ਦੀ ਹਵਾ ਲਈ ਤੇ ਠੰਡੇ ਨਾ ਪੀਤੇ ਤੇ ਕੀ ਫਾਇਦਾ?
ਆਹੋ ਕੇ ਆਹੋ ਉਹ ਤੇ ਗੱਲ ਆ।
ਭੈਣ, ਰੁਪਈਆ ਡੇਢ ਲੱਖ ਤੱਕ ਮੈਂ ਕਮਾਉਣ ਡਿਆ ਵਾਂ, ਪਰ ਨਾ ਸਾਡੇ ਘਰ ਤਾਂ ਸ਼ਾਂਤੀ ਹੈ ਨਹੀਂ ਗੀ।
ਹਾਏ ਹਾਏ, ਕੀ ਹੋ ਗਿਆ ਤੇਰੇ ਘਰ ਦੀ ਸ਼ਾਂਤੀ ਨੂੰ?
ਕੀ ਹੋ ਗਿਆ ਘਰ ਨੂੰ? ਚੰਗੇ ਭਲੇ ਤੁਸੀਂ।
ਸ਼ਾਂਤੀ ਭੈਣ ਜੀ ਕਿੱਦਾਂ ਹੋਣੀ ਆ? ਮੈਂ ਤਾਂ ਕਹਿੰਦੀ ਪਹਿਲਾਂ ਚਾਹ ਪਾਣੀ ਪੀ ਲਓ ਤੇ ਫੇਰ ਹੀ ਗੱਲ ਛੇੜਦੇ ਆ, ਤੇ ਹੁਣ ਇਹਨਾਂ ਨੇ ਗੱਲ ਪਹਿਲਾਂ ਛੇੜਦੀ ਆ।
ਉਹ ਚੱਲ ਕੋਈ ਗੱਲ ਨਹੀਂ, ਪੀਤਾ ਜਿਹੜਾ ਚਾਹ ਪਾਣੀ, ਗੱਲ ਦੱਸੋ ਕੀ ਹੋਇਆ ਵਾ?
ਇੱਕ ਮਿੰਟ ਖਲੋ ਜੋ।
ਨਿੱਕਾ ਕਿੱਥੇ ਆ ਤੇ ਉਹਦੀ ਘਰ ਦੀ ਕਿੱਥੇ ਆ?
ਇੱਥੇ ਹੀ ਹੁਣੇ ਤੁਰੇ ਫਿਰਦੇ ਕਿ ਉਹਨਾਂ ਕਿੱਥੇ ਜਾਣਾ ਵਾ।
ਉਹਨਾਂ ਨੇ ਨੀ ਮੈਨੂੰ ਵੇਖਿਆ ਵੀ ਭੈਣ ਆਈ ਆ।
ਆ ਵੇਖ ਲਾ, ਮੈਨੂੰ ਸਾਨੂੰ ਪਤਾ ਲੱਗ ਗਿਆ ਉਹ ਪਿਛਲੇ ਕਮਰੇ 'ਚ, ਤੇ ਭਲਾ ਉਹਨਾਂ ਨੂੰ ਕਿਉਂ ਨਾ ਪਤਾ ਲੱਗਾ ਹੋਊਗਾ? ਇਹੋ ਤੇ ਗੱਲਾਂ ਵਾ ਉਹਨਾਂ ਦੀਆਂ ਭੈਣ ਜੀ, ਵਿਖਾਉਂਦੇ ਕੁਛ ਹੋਰ ਵਾ ਤੇ ਦੱਸਦੇ ਕੁਛ ਹੋਰ ਵਾ। ਹੈਂ, ਹੱਥ ਦੇ ਦੰਦ ਵਿਖਾਉਣ ਵਾਲੇ ਹੋਰ ਤੇ ਕੀ ਕਹਿੰਦੇ ਛਪਾਉਣ ਵਾਲੇ ਹੋਰ ਵਾ। ਇਹਨਾਂ ਦਾ ਉਹ ਕੰਮ ਵਾ, ਮੂੰਹ ਤੇ ਬੜੇ ਹੀ ਮਿੱਠੇ ਪਿਆਰੇ ਆ ਤੇ ਪਿੱਠ ਪਿੱਛੇ ਬੜੀਆਂ ਹੀ ਗੱਲਾਂ ਕਰਦੇ ਆ। ਕੀ ਦੱਸਾਂ ਤੁਹਾਨੂੰ ਮੈਂ, ਜੇ ਦੱਸਾਂ ਤੇ ਚੁਗਲੀ ਹੋ ਜਾਂਦੀ ਆ।
ਅੱਛਾ,
ਹੈ ਤਾਂ ਤੁਹਾਡਾ ਭਰਾ ਹੀ ਆ।
ਗੱਲਾਂ ਕਰਦੇ ਆ? ਮੈਨੂੰ ਗੱਲਾਂ ਕਰਦੇ ਆ?
ਉਹ ਸਾਰਿਆਂ ਨੂੰ ਕਰੀ ਫਿਰਦੇ ਆ ਕਿ ਹੁਣ ਆਹ ਵੇਖ ਲਓ ਵੀ ਇੰਨੀ ਤਨਖਾਹ ਲੈਣ ਡਏ ਆ, ਸਾਰਾ ਖਰਚਾ ਪਾਣੀ ਘਰ ਦਾ ਇਹਨਾਂ ਦੇ ਸਿਰ ਤੋਂ ਚੱਲਦਾ ਵਾ। ਹੈ ਆ ਜਿੰਨਾ ਘਰ ਬਾਰ ਬਣਾਇਆ ਵਾ ਤੁਹਾਡੇ ਸਾਹਮਣੇ ਹੀ ਆ, ਹੈ ਤੁਹਾਡੇ ਸਾਹਮਣੇ ਸਭ ਕੁਝ ਬਣਿਆ ਵਾ, ਪਰ ਫਿਰ ਵੀ ਦੋਵੇਂ ਜੀ ਜੀਣ ਹੀ ਨਹੀਂ ਦਿੰਦੇ। ਬਸ ਜੇ ਮੈਂ ਗੱਲ ਕਰਦੀ ਆ ਉਹ ਚੱਪਾ ਕੇ ਜਿਹੜਾ ਮੁੰਡਾ ਹੀ ਸਾਡਾ ਸਾਇਰਸ, ਉਹ ਹੀ ਨਹੀਂ ਮੈਨੂੰ ਕੂਣ ਦਿੰਦਾ।
ਲੈ ਦੱਸ।
ਇਹ ਨਾ ਚਾਚਾ ਹੀ ਬੜਾ ਚੰਗਾ ਵਾ, ਚਾਚਾ ਹੀ ਬੜਾ ਚੰਗਾ। ਮੈਂ ਅੰਤਰਿਆ ਮਾਂ ਮਾੜੀ ਹੋ ਗਈ ਦੱਸ।
ਵੇਖੋ ਮੇਰੀ ਗੱਲ ਸੁਣ, ਜੇ ਇਹ ਡੇਢ ਲੱਖ ਰੁਪਇਆ ਤਨਖਾਹ ਲੈਂਦਾ ਵਾ ਨਾ, ਉਹ ਵੀ ਘਰ ਦਾ ਕੰਮ ਕਰਦਾ ਵਾ।
ਆਹ
ਤੁਸੀਂ ਚੁੱਪ ਕਰੋ, ਤੁਹਾਨੂੰ ਕੁਛ ਨਹੀਂ ਪਤਾ।
ਉਹ ਯਾਰ ਗੱਲ ਤੇ ਕਰਨ ਦੇ।
ਤੁਸੀਂ ਚੁੱਪ ਕਰੋ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਕਿ ਤੁਸੀਂ ਨਹੀਂ ਕਿਸੇ ਗੱਲ 'ਚ ਕੂਣਾ। ਮੇਰੀ ਗੱਲ ਸੁਣ ਭਾਬੀ, ਮੈਂ ਤੇ ਗੱਲ ਕਰਕੇ ਜਾਊਂਗੀ ਸਿੱਧੀ ਤੇ ਪੱਧਰੀ, ਠੀਕ ਵਾ ਨਾ?
ਆਹੋ, ਤਾਂ ਹੀ ਤੁਹਾਨੂੰ ਸੱਦਿਆ ਵਾ।
ਆਹੋ।
ਆਹੋ, ਵੀ ਸਾਡੇ ਕੋਲ ਨੀ ਨਿਬੜਨੀ ਗੱਲ ਤੇ ਤੁਸੀਂ ਨਿਬੇੜਨੀ ਆ।
ਹੂੰ, ਇਹਦਾ ਹੱਲ ਹੁਣ ਕਰਨਾ ਹੀ ਪੈਣਾ ਵਾ।
ਬਸ ਬਸ, ਤਾਂ ਹੀ ਤੁਹਾਨੂੰ ਸੱਦਿਆ ਵਾ।
ਭੈਣ, ਮੈਂ ਵੀ ਕਦੀ ਖਿਆਲ ਨਹੀਂ ਕੀਤਾ। ਆਹ ਮੈਨੂੰ ਪ੍ਰਭ ਨੇ ਸਮਝਾਇਆ ਵਾ ਕਿ ਤੂੰ ਇੰਨੇ ਪੈਸੇ ਲੈਣ ਡਿਆ ਵਾ, ਉਹ ਤੇ ਘਰ ਦਾ ਇਕੱਲਾ ਹੀ ਕੰਮ ਕਰਦਾ ਵਾ ਤੇ ਪੈਲੀਆਂ 'ਚ ਕੀ ਪਾਈਦਾ ਵਾ।
ਆ ਵੇਖ ਭੈਣ ਜੀ, ਸਵੇਰ ਤੋਂ ਚੱਲ ਜਾਂਦੇ ਕੰਮ ਤੇ, ਹੈ ਤਾਂ ਇੰਨਾ ਕੁ ਜਿੰਨਾ ਮੂੰਹ ਹੋਇਆ ਗਰਮੀ 'ਚ, ਸਾਰੀ ਦਿਹਾੜੀ ਕਿਤੇ ਘਰ ਵਰਗਾ ਆਰਾਮ ਥੋੜੀ ਮਿਲਦਾ ਬਾਹਰ ਜਾ ਕੇ, ਹੈ ਰੁਲਦੇ ਰਹਿਣਾ ਸੜਕਾਂ ਦੇ ਉੱਤੇ ਤੇ ਬਹਿ ਰਹਿਣਾ ਜਾ ਕੇ ਗਰਮੀ 'ਚ, ਉਹ ਗੱਲ ਥੋੜੀ ਬਣਦੀ ਆ।
ਹੂੰ ਹੂੰ
ਤੇ ਇਹ ਆਰਾਮ ਨਾਲ ਘਰ ਦੋਵੇਂ ਜੀ ਤੇ ਫਿਰ ਵੀ ਟੱਪ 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 ਗੱਲਾਂ ਉਹਦੇ ਮੂੰਹੋਂ ਨਿਕਲਦੀਆਂ ਕਿਤੇ।
ਵੇਖਾਂ ਮੇਰੇ ਵੀਰ ਦਾ ਮੂੰਹ ਹੀ ਨਿੱਕਾ ਜਿਹਾ ਹੋ ਗਿਆ ਵਾ। ਹੈ ਸਾਰਾ ਦਿਨ ਉਤਰਾ ਉਥੇ ਕੰਮ, ਸਾਰਾ ਦਿਨ
ਹਾਂ
ਦਰਜਿੰਦਰ ਸਿਆਂ, ਉਹ ਲੱਗਦੇ ਤਾਂ ਨਹੀਂ ਇਸ ਤਰ੍ਹਾਂ ਜਿੱਦਾਂ ਤੁਸੀਂ ਗੱਲਾਂ ਡੇ ਦੱਸਣ ਉਹਨਾਂ ਦੀਆਂ।
ਕੰਮ।
ਲੈ ਦੱਸ,
ਆ ਵੇਖ ਲਾ, ਤੁਸੀਂ ਚੁੱਪ ਕਰਨਾ ਵਾ ਕਿ ਨਹੀਂ? ਸਾਨੂੰ ਭੈਣ ਭਰਾਵਾਂ ਨੂੰ ਗੱਲ ਕਰ ਲੈਣ ਦੋ।
ਕਰ ਲਾ ਕਰ ਲਾ ਫਿਰ।
ਭਾਈਆ, ਮੈਂ ਤਾਂ ਇਹਨਾਂ ਹਰ ਦਿਨ ਡਿਊਟੀ ਦੇ ਉੱਤੇ, ਇਹ ਉਹ ਦੱਸਦੇ ਵੀ ਇਦਾਂ ਬਣਦੀ ਗੱਲ।
ਲੈ ਦੱਸ, ਜੋ ਤੁਸੀਂ ਘਰ ਆਉਂਦੇ ਜੇ ਫਿਰ ਨੀ ਤੁਹਾਨੂੰ ਪਤਾ ਲੱਗਦਾ? ਸਾਰੀ ਗੱਲਬਾਤ ਇਹਨਾਂ ਦੇ ਸਾਹਮਣੇ ਹੁੰਦੀ ਆ, ਦੱਸਦੀ ਵੀ ਰਹਿੰਦੀ ਭੈਣ ਜੀ, ਫਿਰ ਵੀ ਇਹਨਾਂ ਦੇ ਕੰਨ ਤੇ ਕਿਤੇ ਜੂੰ ਨਹੀਂ ਸਰਕਦੀ। ਬਸ ਉਹੀ ਸੰਨੀ ਚੰਗਾ, ਸੰਨੀ ਚੰਗਾ, ਪਿਓ ਪੁੱਤਾਂ ਦੀ ਜ਼ੁਬਾਨ ਤੇ ਤੇ ਉਹੀ ਰੱਟ ਵਾ, ਪਤਾ ਨਹੀਂ ਕੀ ਚੰਗਾ ਵੇਂਦੇ ਰਹਿੰਦੇ ਆ।
ਮੇਰੀ ਗੱਲ ਸੁਣ, ਜੇ ਉਹ ਚੰਗਾ ਤੇ ਦੋਵੇਂ ਨਾ ਜਪਦੇ ਉਹਦਾ।
ਚੁੱਪ ਕਰੋ, ਤੁਹਾਨੂੰ ਮੈਂ ਕੀ ਕਿਹਾ ਸੀ ਘਰੋਂ? ਸਾਡੇ ਟੱਬਰ ਦੇ ਵਿੱਚ ਤੁਸੀਂ ਨਹੀਂ ਬੋਲਣਾ, ਠੀਕ ਆ ਨਾ? ਮੈਂ ਹੈਗੀ ਆ ਨਾ ਗੱਲ ਕਰਨ ਵਾਲੀ, ਮੈਂ ਆਪੇ ਗੱਲ ਕਰ ਲੂੰਗੀ।
ਉਹ ਚੰਗਾ ਮਹਾਂਪੁਰਸ਼ੋ।
ਹੁਣ ਵੇਖੋ ਭੈਣ ਜੀ, ਹੁਣ ਘਰ ਬਾਰ ਇਹਨਾਂ ਦਾ ਬਣਾਇਆ ਸਾਰਾ ਹੈ, ਰਹਿਣ ਦੇ ਵਿੱਚ ਦੋਵੇਂ ਜੀ ਬੜੇ ਆਰਾਮ ਨਾਲ, ਕਦੀ ਨਹੀਂ ਕਿਤੇ ਮੈਂ ਦੰਦ ਤੋਂ ਦੰਦ ਚੁੱਕਿਆ ਹੈ, ਕਦੀ ਨਹੀਂ ਕੁਛ ਕਿਹਾ।
ਆਰਾਮ ਨਾਲ ਬਹੁ।
ਹੁਣ ਜਿੰਨਾ ਰਾਸ਼ਨ ਪਾਣੀ ਆਉਂਦਾ ਵਾ ਸਭ ਕੁਛ ਇਹੋ ਲੈ ਕੇ ਆਉਂਦੇ, ਕਿਤੇ ਜਾਂਦੇ ਆ ਗੱਡੀ ਭਰ ਲਿਆਉਂਦੇ ਆ, ਜਾਂਦੇ ਆ ਗੱਡੀ ਭਰ ਲਿਆਉਂਦੇ ਆ, ਤੇ ਕਦੀ ਨਹੀਂ ਹਿਸਾਬ ਰੱਖਿਆ ਮੈਂ ਰਸੋਈ ਵਿੱਚ।
ਉਹ ਭਾਬੀ, ਵੀਰ ਮੇਰਾ ਭੋਲਾ ਵਾ ਵਿਚਾਰਾ, ਠੀਕ ਵਾ ਨਾ?
ਹਾਂ, ਉਹ ਤੇ ਗੱਲ ਆ।
ਤੇ ਜਿਹੜਾ ਨਿੱਕਾ ਵਾ ਨਾ, ਉਹਦਾ ਹੁਣ ਮੈਂ ਤੈਨੂੰ ਕੀ ਕਵਾਂ, ਉਹਦੀ ਜਿਹੜੀ ਨਾਲ ਦੀ ਆ ਗਈ ਆ ਨਾ, ਬਹੁਤੀ ਤੇਜ਼ ਆ ਗਈ ਆ।
ਬਸ ਬਸ।
ਆ ਵੇਖ ਲਾ, ਤੁਹਾਨੂੰ ਪਤਾ ਲੱਗਾ ਠੰਡਾ ਤੱਕ ਪਿਆਲਤਾ, ਉਹਨਾਂ ਦੋਵਾਂ ਜੀਆਂ ਨੇ ਕਿਤੇ ਜ਼ਰੂਰੀ ਨਹੀਂ ਸਮਝਿਆ ਵੀ ਜਾ ਕੇ ਭੈਣ ਨੂੰ ਸੱਤ ਕਸਾਤੀ ਕਰ ਦਈਏ।
ਆ ਆ ਵੇਖ ਲੋ, ਅਜੇ ਤੱਕ ਨਹੀਂ ਆਈ ਮਿਲਣ ਵਾਸਤੇ ਹੈ।
ਹੈ ਏਡੀ ਆਕੜ, ਏਡੀ ਆਕੜ ਨੂੰ ਕਿੱਥੇ ਥਾਂ ਵਾ?
ਆ ਉਹ ਤੇ ਗੱਲ ਆ ਤੇ ਪਿੱਠ ਪਿੱਛੇ ਹੋਰ।
ਤੂੰ ਚੰਗੀ ਭੈਣ ਆ, ਉਹ ਕਿਤੇ ਅੱਗੇ ਪਿੱਛੇ ਗਿਆ ਹੋਊਗਾ।
ਲੈ ਦੱਸ ਭਾਈਆ, ਕਿੱਥੇ ਜਾਣਾ ਅੱਗੇ ਪਿੱਛੇ
ਆ ਵੇਖ ਲਾ, ਮੈਂ ਤੇ ਕਹਿੰਦੀ ਵੀ
ਉਹ ਭਾਈਆ, ਭੈਣੇ, ਤੈਨੂੰ ਪਤਾ ਕਿਉਂ ਸੱਦਿਆ ਈ ਆ?
ਉਹਨੇ?
ਤੂੰ ਨਾ ਸਾਡਾ ਫੈਸਲਾ ਕਰਾ ਜਾ। ਤੂੰ ਸਿਆਣੀ ਹੋ, ਜੋ ਤੂੰ ਕਰ ਜੂਗੀ ਨਾ ਮੈਨੂੰ ਮਨਜ਼ੂਰ ਹੀ ਓ।
ਤੇ ਲੈ ਕੋਈ ਗੱਲ ਨਹੀਂ, ਫੈਸਲਾ ਕਰਾ ਦਨੇ, ਇਹ ਕਿਹੜੀ ਵੱਡੀ ਗੱਲ ਵਾ।
ਆ
ਆਹ ਤੇ ਵੀਰ ਤੂੰ ਹੀ ਬਣਾਇਆ ਵਾ ਸਾਰਾ ਕੁਛ, ਮੈਂ ਤੇ ਕਰੂੰਗੀ ਸੱਚੀ ਗੱਲ, ਠੀਕ ਵਾ ਨਾ?
ਬਸ ਬਸ।
ਹਾਂ,
ਵੇਖਿਆ, ਮੈਂ ਤੁਹਾਨੂੰ ਕਹਿੰਦੀ ਸੀ ਨਾ ਕਿ ਭੈਣ ਜੀ ਨੇ ਗੱਲ ਨਿਬੇੜਨੀ ਆ ਤੇ ਸੱਚੀ ਤੇ ਸਾਫ਼ ਗੱਲ ਭੈਣ ਜੀ ਨੇ ਕਰਨੀ ਆ।
ਮੈਂ ਤੇ ਡਰਦਾ ਵਾਂ ਕਲਾ ਤੋਂ ਵੀ ਘਰ 'ਚ ਕਲਾ ਨਾ ਪਵੇ। ਜਿਹੜਾ ਕੰਮ ਹੋ ਜੇ ਨਾ ਸ਼ਾਂਤੀ ਦੇ ਨਾਲ ਹੋ ਜੇ।
ਤੇ ਹੁਣ ਜੇ ਤੂੰ ਬਣਾਇਆ ਵਾ ਤੇ ਤੇਰਾ ਹੀ ਕਹਿਣਾ, ਉਹਨੇ ਹੁਣ ਬਣਾਇਆ ਕੁਛ ਨਹੀਂ ਤੇ ਉਹਨੂੰ ਹੁਣ ਕਿੱਦਾਂ ਮਿਲ ਜੂ ਸਾਰਾ ਕੁਛ?
ਚੱਲ ਪੈਲੀ ਦਾ ਤਾਂ ਹੋਵੇ ਨਾ ਸਭ ਕੁਝ।
ਉਹ ਵੱਡੀਏ ਸਿਆਣੀਏ, ਇਹਨਾਂ ਨੇ ਇਹ ਵੀ ਗੱਲ ਪੁੱਛ ਵੀ ਹੁਣ ਕਰਨਾ ਕਿਸ ਤਰ੍ਹਾਂ ਵਾ ਤੁਸੀਂ?
ਲੈ ਦੱਸ, ਸਾਨੂੰ ਕੀ ਪੁੱਛਣਾ ਕੀ ਕਰਨਾ ਵਾ? ਭੈਣ ਜੀ ਆਪੇ ਸਿਆਣੀ ਆ, ਸਾਰੀ ਗੱਲ ਦਾ ਪਤਾ ਵਾ ਵੀ ਪੁਰਾਣਾ ਘਰ ਵੀ ਅਜੇ ਰੱਖਿਆ ਵਾ, ਚੱਲ ਜਿੱਦਾਂ ਦਾ ਵੀ ਹੈਗਾ ਵਾ ਤੇ ਚੱਲ ਨਵਾਂ ਤਾਂ ਹੈ ਹੀ ਹੈ। ਹੁਣ ਇਹ ਜਿਹੜਾ ਨਵਾਂ ਵਾ, ਇਹ ਤਾਂ ਹੁਣ ਇਹਨਾਂ ਨੇ ਮਿਹਨਤ ਕੀਤੀ ਆ ਤੇ ਬਣਾਇਆ ਵਾ, ਤੇ ਹੁਣ ਭੈਣ ਜੀ ਆਪ ਸਿਆਣੀ ਗਾੜੀ ਸਾਰੀ ਗੱਲ ਸਮਝਦੀ ਆ।
ਇੱਕ ਗੱਲ ਕਵਾਂ, ਮੇਰੀ ਇੱਜ਼ਤ ਵੇਖ ਲਓ ਕਿੰਨੀ ਇੱਥੇ, ਤੇ ਨਾਲੇ ਨਾ ਗੱਲ ਜਿਹੜੀ ਮੈਂ ਕਰਤੀ ਇੱਥੇ ਉਹ ਹੀ ਹੋਣੀ ਆ, ਠੀਕ ਵਾ ਨਾ? ਤੁਸੀਂ ਚੁੱਪ ਕਰਕੇ ਬੈਠੇ ਰਹੋ ਬਸ। ਹੁਣ ਦੱਸੋ ਤੁਸੀਂ।
ਮੈਂ ਅੱਗੇ ਕੋਈ ਡਿਆ ਵਾਂ।
ਭੈਣ ਜੀ, ਮੈਂ ਤਾਂ ਤੁਹਾਨੂੰ ਸਭ ਕੁਝ ਦਿੱਤਾ ਦੱਸ, ਹੁਣ ਗਾੜੀ ਤੁਸੀਂ ਖੁਦ ਸਿਆਣੇ ਜੇ, ਤੁਹਾਨੂੰ ਮੈਂ ਆਪ ਬਾਰ-ਬਾਰ ਕਹਿਣ ਡਈ ਆ, ਹੁਣ ਤੁਸੀਂ ਨਿਬੇੜ ਹੀ ਜਾਓ ਗੱਲ ਜਿੱਦਾਂ ਨਿਬੜਦੀ ਆ, ਬਸ ਆ ਗਲੋਂ ਫਾਹ ਲਾ ਹੀ ਜਾਓ ਮੇਰੇ, ਮੈਂ ਤਾਂ ਬੜੀ ਔਖੀ ਆ।
ਚੱਲ ਕੋਈ ਨਹੀਂ, ਹੌਸਲਾ ਕਰੋ ਹੌਸਲਾ। ਅੱਜ ਮੈਂ ਆਈ ਆ, ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਜਾਊਂ।
ਬਸ ਬਸ, ਹੈ ਹੋ ਤਾਂ ਮੈਂ ਚਾਹੁੰਦੀ ਆ ਵੀ ਛੇਤੀ ਨਿਬੜੇ। ਇੱਕ ਤੇ ਭੈਣ ਜੀ ਗੁੜੇ ਗੁੜੇ ਗਰਮੀ ਆ, ਕਿਤੇ ਗੱਲ ਨਹੀਂ ਕਰਨ ਵਾਲੀ, ਤੇ ਇੱਕ ਸਾਰੀ ਦਿਹਾੜੀ ਰਸੋਈ ਭਾਂਡਿਆਂ ਨਾਲ ਭਰੀ ਰਹਿੰਦੀ ਆ। ਕਦੀ ਕੁਛ ਬਣਾ ਲਾ, ਅੰਤਰਾ ਬਣਾ ਕੇ ਆਉਣੀ ਆ, ਤੜਕੇ ਲਾ ਕੇ ਆਉਣੀ ਆ, ਤੇ ਜਾਵਾਂ ਤੇ ਭਾਂਡੇ ਮੁੱਦੇ ਪਏ ਹੁੰਦੇ, ਪਤਾ ਨਹੀਂ ਕਿੱਥੇ ਪਾਈ ਜਾਂਦੇ ਆ ਭੈਣ ਜੀ, ਕੋਈ ਸਮਝ ਨਹੀਂ ਆਉਂਦੀ ਕਿਤੇ ਕਿੱਥੇ ਖਾਈ ਜਾਂਦੇ ਇੰਨਾ ਇਹ।
ਉਹ ਮੇਰੀ ਗੱਲ ਸੁਣ, ਇਸ ਕਾ ਢਿੱਡ ਜੀ ਪਾਉਂਦੇ ਆ, ਬਾਹਰ ਨਹੀਂ ਨਾ ਸੁੱਟਦੇ।
ਲੈ ਦੱਸ।
ਆ ਵੇਖੋ, ਜ਼ੁਬਾਨ ਨੂੰ ਤਾਲਾ ਲਾਓ ਆਪਣੀ ਨੂੰ, ਚੁੱਪ ਕਰਕੇ ਬਹਿ ਜਾਓ।
ਤਾਲਾ ਲਾ ਇੱਥੇ।
ਭੈਣ ਜੀ, ਹੁਣ ਫਿਰ ਤੂੰ ਦੱਸ, ਹੁਣ ਗਾੜੀ ਫਿਰ ਕਿੱਦਾਂ ਹੋਣਾ ਚਾਹੀਦਾ ਵਾ?
ਲੈ ਹੋਣਾ ਕਿੱਦਾਂ ਚਾਹੀਦਾ ਵਾ, ਸਭ ਕੁਝ ਤੇ ਸਾਫ਼ ਵਾ, ਜੋ ਇਹਨੇ ਬਣਾਇਆ ਵਾ ਉਹ ਇਹਦਾ ਵਾ, ਤੇ ਜਿਹੜਾ ਪੈਲੀ ਬੰਨਾ ਵਾ ਉਹ ਤੁਸੀਂ ਵੰਡ ਲਓ, ਆਪੇ ਗੱਲ ਮੁੱਕੀ ਝਗੜਾ ਪਾਰ ਪਿਆ।
ਆਹੋ ਨਹੀਂ, ਆ ਠੀਕ ਆ ਕਿ ਜਿਹੜਾ ਉਹਦਾ ਹਿੱਸਾ ਬਣਦਾ ਵਾ ਉਹਨੂੰ ਦਓ। ਅਸੀਂ ਕੀ ਆਨੇ ਆ, ਅਸੀਂ ਕਿਸੇ ਗੱਲ ਤੋਂ ਮੁੱਕਰਦੇ ਥੋੜੀ ਆ।
ਹੁਣ ਮੇਰੀ ਗੱਲ ਸੁਣ ਵੀਰ, ਤੇਰਾ ਪੁੱਤ ਜਵਾਨ ਹੋ ਗਿਆ ਵਾ।